ਬੰਨ੍ਹ ਕੇ ਕੁੱਟੇ ਭਾਰਤ ਸਰਕਾਰ ਨੇ, ਹਰਿਆਣੇ ਦੀ BJP ਸਰਕਾਰ ਨੇ, ਸਰੀਰ ਤੋਂ ਨਕਾਰੇ ਕਰਤੇ, ਗੋਲੀਆਂ ਮਾਰ ਕੇ ਭਰ ਜਵਾਨੀ ਦੇ ਵਿੱਚ ਸ਼ੁਭਕਰਨ ਸਿੰਘ ਬੱਲੋ ਵਰਗੇ ਨੌਜਵਾਨ ਸਿੱਧੀ ਗੋਲੀ ਮਾਰ ਕੇ ਸ਼ਹੀਦ ਕਰਤੇ। ਕਸੂਰ ਸਿਰਫ ਇੰਨਾ ਹੀ ਸੀ ਕਿ ਭਾਰਤ ਸਰਕਾਰ ਦੀਆਂ ਮੰਨੀਆਂ ਹੋਈਆਂ ਮੰਗਾਂ ਉਹਨਾਂ ਨੂੰ ਲਾਗੂ ਕਰਵਾਉਣ ਲਈ, ਉਹਨਾਂ ਨੂੰ ਚੇਤਾ ਕਰਾਉਣ ਲਈ ਦਿੱਲੀ ਜਾ ਰਹੇ ਸੀ। ਸਰਕਾਰ ਕਹਿੰਦੀ ਤੁਹਾਨੂੰ ਕੋਈ ਅਧਿਕਾਰ ਨਹੀਂ, ਤੁਸੀਂ ਆਪਦੀ ਰਾਜਧਾਨੀ ਜਾ ਕੇ ਆਪਦੀ ਮੰਗ ਰੱਖੋ, ਕਿਉਂਕਿ ਸਾਡਾ ਗੁੰਡਾ ਰਾਜ ਮੂਹਰੇ ਖੜਾ ਹੈ। ਉਹ ਗੁੰਡੇ ਰਾਜ ਨੇ ਸੈਂਕੜੇ ਕਿਸਾਨ ਛਾਤੀਆਂ 'ਚ ਗੋਲੀਆਂ ਮਾਰ ਕੇ ਬੁਰੀ ਤਰ੍ਹਾਂ ਜ਼ਖਮੀ ਕੀਤੇ, ਬੋਰੀਆਂ 'ਚ ਬੰਨ੍ਹ ਕੇ ਲੱਤਾਂ ਕੁੱਟੀਆਂ, ਸਰੀਰ ਤੋਂ ਨਕਾਰੇ ਕਰਤੇ, ਸ਼ੁਭਕਰਨ ਸਿੰਘ ਬੱਲੋ ਵਰਗੇ ਸਿੱਧੀ ਗੋਲੀ ਮਾਰ ਕੇ ਸ਼ਹੀਦ ਕੀਤੇ ਹੈ। ਅੱਜ ਭਰਾਵੋ ਸੈਂਕੜੇ ਕਿਸਾਨ ਜਿਹੜੇ ਜ਼ਖਮੀ ਹੋਏ ਹੈ ਤੇ ਸਾਡੇ ਨੌਜਵਾਨ ਭਰ ਜਵਾਨੀ ਸ਼ੁਭਕਰਨ ਸਿੰਘ ਬੱਲੋ, ਉਹਦੀ ਸ਼ਹਾਦਤ ਨੂੰ ਆਪਾਂ ਅੱਗੇ ਰੱਖ ਕੇ ਕਿ ਅਜਾਇਆ ਨਹੀਂ ਜਾਣ ਦੇਵਾਂਗੇ। ਉਹਨਾਂ ਬਾਰਡਰਾਂ ਦੇ ਉੱਤੇ ਡੁੱਲ੍ਹੇ ਕਿਸਾਨਾਂ ਦੇ ਇੱਕ ਇੱਕ ਖੂਨ ਦੇ ਕਤਰੇ ਦਾ ਮੁੱਲ ਇਸ ਭਾਰਤ ਸਰਕਾਰ ਤੋਂ ਵਸੂਲਾਂਗੇ। ਅੱਜ ਚੋਣਾਂ ਦਾ ਦੌਰ ਆ ਗਿਆ, ਆਪਣਾ ਜਿਹੜਾ ਚੋਣ ਜਾਬਤਾ ਲੱਗ ਗਿਆ ਹੈ। ਅੱਜ ਵੱਖ-ਵੱਖ ਰਾਜਨੀਤਿਕ ਪਾਰਟੀਆਂ ਵੱਲੋਂ ਵੱਡੇ ਵੱਡੇ ਜਿਹੜੇ ਲੋਕਾਂ ਦੇ ਨਾਲ ਪਹਿਲਾਂ ਫਰੇਬ ਕੀਤੇ ਆ, ਧੋਖੇ ਕੀਤੇ ਆ, ਅੱਜ ਫਿਰ ਸੱਥਾਂ ਵੱਲ ਵਧਣੇ ਸ਼ੁਰੂ ਹੋਏ ਆ। ਰੈਲੀਆਂ, ਯਾਤਰਾਵਾਂ, ਇਹਨਾਂ ਰਾਜਨੀਤਿਕ ਪਾਰਟੀਆਂ ਦੀਆਂ ਵੋਟਾਂ ਲੈਣੀਆਂ, ਵੋਟਰਾਂ ਨੂੰ ਕਿਵੇਂ ਲੁਭਾਉਣਾ ਆਪਦੇ ਵੱਲ, ਉਹ ਸ਼ੁਰੂ ਹੋ ਗਈਆਂ। ਤੇ ਅੱਜ ਇਹਨਾਂ ਰਾਜਨੀਤਿਕ ਪਾਰਟੀਆਂ ਦੇ ਬਰਾਬਰ ਜਿੱਥੇ ਸੱਥਾਂ ਦੇ ਵਿੱਚ, ਪਿੰਡਾਂ ਦੇ ਵਿੱਚ ਇਹ ਰੈਲੀਆਂ ਕੱਢਣਗੇ, ਇਹ ਲੋਕਾਂ ਨੂੰ ਮੂਰਖ ਬਣਾਉਣ ਦੇ ਯਤਨ ਕਰਨਗੇ, ਅੱਜ ਫੋਰਮਾਂ ਵੱਲੋਂ, ਮੋਰਚੇ ਵੱਲੋਂ ਜਿਹੜਾ ਲੱਗਿਆ ਹੋਇਆ ਕਿਸਾਨਾਂ ਦਾ ਮੋਰਚਾ, ਉਹਦੇ ਵੱਲੋਂ ਆ ਸੈਂਕੜੇ ਜਿਹੜੇ ਟਰੈਕਟਰ ਹੈ, ਅੱਜ ਪੂਰੇ ਜ਼ਿਲ੍ਹਾ ਫਰੀਦਕੋਟ, ਬਲਾਕ ਫਰੀਦਕੋਟ ਦੇ ਪਿੰਡਾਂ ਦੇ ਵਿੱਚ ਮਾਰਚ ਕਰਾਂਗੇ। ਲੋਕਾਂ ਨੂੰ ਦੱਸਾਂਗੇ, ਭਰਾਵੋ, ਬਚੋ ਇਹਨਾਂ ਬੁੱਕਲ ਦੇ ਸੱਪਾਂ ਤੋਂ। ਇਹ ਹੁਣ ਬੜਾ ਕੁਝ ਕਹਿਣਗੇ ਸੱਥਾਂ ਦੇ ਵਿੱਚ ਆ ਕੇ। ਤੁਹਾਡੀ ਅੱਜ ਤੱਕ 1947 ਤੋਂ ਲੈ ਕੇ ਅੱਜ ਤੱਕ 76 ਸਾਲਾਂ ਦੇ ਵਿੱਚ ਸਾਰੀਆਂ ਸਰਕਾਰਾਂ ਬਣ ਗਈਆਂ, ਸਾਰੀਆਂ ਪਾਰਟੀਆਂ ਆ ਗਈਆਂ, ਤੁਹਾਡੀ ਕਿਸਾਨਾਂ ਦੀ ਇੱਕ ਨਹੀਂ ਸੁਣੀ। ਤੁਹਾਡੀ ਖੇਤੀ ਘਾਟੇ ਦਾ ਸੌਦਾ ਹੋ ਗਈ। ਤੁਹਾਡਾ ਨੌਜਵਾਨ ਅੱਜ ਨਸ਼ੇ ਦੇ ਵਿੱਚ ਗਲਤਾਨ ਹੈ, ਨਸ਼ਾ ਪਰੋਸਿਆ ਜਾ ਰਿਹਾ ਹੈ। ਸਿਵਾਏ ਉਹਨੂੰ ਦੇਣਾ ਰੁਜ਼ਗਾਰ, ਰੁਜ਼ਗਾਰ ਦੀ ਥਾਂ ਤੇ ਨਸ਼ਾ ਦਿੱਤਾ ਜਾ ਰਿਹਾ ਹੈ ਤੇ ਮਜਬੂਰੀ ਵਸ ਨੌਜਵਾਨ ਜ਼ਮੀਨਾਂ ਵੇਚ ਕੇ ਵਿਦੇਸ਼ਾਂ ਨੂੰ ਭੱਜਣ ਜਾ ਰਿਹਾ ਹੈ। ਇਹਨਾਂ ਚੀਜ਼ਾਂ ਨੂੰ ਲੈ ਕੇ ਤੁਹਾਡੀ ਲੜਾਈ ਜਾਰੀ ਹੈ। ਅੱਜ ਆਪਾਂ ਇਹ ਮਾਰਚ ਆ ਜਿਹੜਾ ਫਰੀਦਕੋਟ ਦੇ ਜਿਹੜੇ ਬਲਾਕ ਦੇ ਪਿੰਡ ਹੈ, ਜਿੰਨੇ ਪਿੰਡ ਹੈ, ਉਹਨਾਂ ਪਿੰਡਾਂ ਦੇ ਵਿੱਚ ਮਾਰਚ ਕਰਨਾ ਹੈ। ਹੁਣ ਮੇਰੀ ਤੁਹਾਨੂੰ ਬੇਨਤੀ ਭਰਾਵੋ, ਹੱਥ ਬੰਨ੍ਹ ਕੇ ਇੱਕੋ ਹੀ ਹੈ ਕਿ ਤੁਸੀਂ ਆਪਦਾ ਆਹ ਜਿਹੜਾ ਟਰੈਕਟਰ ਇਕੱਠਾ ਕੀਤਾ, ਪੁੱਤਾਂ ਵਰਗੇ ਟਰੈਕਟਰ ਆਪਣੇ, ਇਹਨਾਂ ਨੂੰ ਲੈ ਕੇ ਆਏ ਹੋ, ਇਹਨਾਂ ਦੇ ਵਿੱਚ ਤੇਲ ਫੂਕਣਾ ਹੈ।
ਤਾਂ ਇਹਨੂੰ ਆਪਾਂ ਅਜਾਈਂ ਨਹੀਂ ਜਾਣ ਦੇਣਾ, ਐਵੇਂ ਨਹੀਂ ਇੱਧਰ ਉੱਧਰ ਹੋ ਕੇ ਆਪਦਾ ਜਿਹੜਾ ਦਿੱਤਾ ਹੋਇਆ ਪ੍ਰੋਗਰਾਮ ਹੈ ਉਹਨੂੰ ਪੂਰਾ ਸਫਲ ਕਰਨਾ। ਜਿੱਥੇ ਤੁਸੀਂ ਆਪਦੀ ਜੇਬ ਚੋਂ ਤਿਲ ਫੁੱਲ ਲਾ ਕੇ ਆਏ ਇਹਨਾਂ ਤੋਂ, ਇਹਨਾਂ ਨੂੰ ਭਜਾਉਣਾ ਹੈ ਸਾਰਾ ਦਿਨ, ਤਾਂ ਇਹਨੂੰ ਆਪਾਂ ਪ੍ਰੋਗਰਾਮ ਨੂੰ ਸਫਲ ਕਰਨਾ ਹੈ। ਮਾਰਚ ਤੋਰਨਾ ਹੈ। ਆਹ ਟਰਾਲੀ ਹੈ ਜਿਹੜੀ ਸ਼ੁਭਕਰਨ ਸਿੰਘ ਬੱਲੋ ਸ਼ਹੀਦ ਆ ਸਾਡਾ, ਜਿਹਦੀ ਫੋਟੋ ਲੱਗੀ ਹੈ, ਇਹ ਟਰਾਲੀ ਮੂਹਰੇ ਲੱਗੂਗੀ, ਟਰੈਕਟਰ ਮੂਹਰੇ ਲੱਗੂਗਾ, ਇਦੋਂ ਸਾਰੇ ਟਰੈਕਟਰ ਪਿੱਛੇ ਲੱਗਣਗੇ। ਜਿਹੜੀ ਤੋਰ ਇਹ ਤੁਰੂ, ਉਸੇ ਤੋਰ ਹੀ ਸਾਰੇ ਟਰੈਕਟਰ ਤੁਰਨੇ ਚਾਹੀਦੇ। ਕਿਸੇ ਮੇਰੇ ਵੀਰ ਨੇ, ਨੌਜਵਾਨਾਂ ਨੂੰ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਕਿਸੇ ਨੇ ਟਰੈਕਟਰ ਭਜਾ ਕੇ ਅੱਗੇ ਨਹੀਂ ਕੱਢਣਾ, ਕਿਸੇ ਨੇ ਵੱਡੇ ਸੜਕ ਹੈ, ਰੋਡ ਤੇ ਇੱਧਰ ਉੱਧਰ ਟਰੈਕਟਰ ਨਹੀਂ ਕਰਨਾ, ਕੋਈ ਘਟਨਾ ਨਾ ਵਾਪਰੇ, ਕੋਈ ਬੱਚਾ ਨਾ ਅੱਗੇ ਆਵੇ। ਬੜੇ ਆਰਾਮ ਨਾਲ, ਸਿਆਣਪ ਨਾਲ ਟਰੈਕਟਰ ਇਸ ਟਰਾਲੀ ਦੇ ਮਗਰ ਤੋਰੀ ਜਾਣੇ, ਇੱਕ ਦੂਜੇ ਤੋਂ ਮੂਹਰੇ ਕਿਸੇ ਨੇ ਨਹੀਂ ਕਰਨਾ। ਤੁਹਾਡਾ ਮੀਡੀਆ ਆਇਆ ਹੈ, ਸਾਰੇ ਕਵਰ ਕਰ ਰਹੇ ਹੈ। ਜਦੋਂ ਤੁਸੀਂ ਪਿੰਡਾਂ 'ਚ ਜਾਓਗੇ, ਇਹ ਵੀਡੀਓ ਡਰੋਨ ਨਾਲ ਮਿਲਣੀ ਹੈ, ਡਰੋਨ ਨਾਲ ਤੁਹਾਡੀਆਂ। ਇਹ ਭਾਰਤ ਸਰਕਾਰ ਦੇ ਇਹਨਾਂ ਰੈਲੀਆਂ ਨੇ, ਇਹਨਾਂ ਮਾਰਚਾਂ ਨੇ ਜਿਹੜੇ ਹੈਗੇ ਆ, ਇਹਨਾਂ ਪਾਰਟੀਆਂ ਦੇ ਜਿਹੜਾ ਹੈ, ਇਹਨਾਂ ਦੀਆਂ ਪੈਰਾਂ ਥੱਲੋਂ ਜ਼ਮੀਨ ਹਿਲਾ ਕੇ ਰੱਖ ਦੇਣੀ। ਸੋ ਤੁਹਾਨੂੰ ਬੇਨਤੀ ਇਹ ਹੈ ਵੀ ਇਹਨੂੰ ਸਫਲ ਕਰਨਾ। ਇੱਕ ਤਾਂ ਮੋਰਚੇ ਚੋਂ ਪਾਸੇ, ਕਾਫਲੇ ਚੋਂ ਪਾਸੇ ਆਸੇ ਟਰੈਕਟਰ ਨਹੀਂ ਕਿਸੇ ਨੇ ਕੱਢਣਾ। ਜਿੱਥੇ ਜਿੱਥੇ ਟਰੈਕਟਰ ਲੱਗ ਗਿਆ, ਟਰਾਲੀ ਤੋਂ ਮੂਹਰੇ ਟਰੈਕਟਰ ਨਹੀਂ ਕਿਸੇ ਦਾ ਲੰਘਣਾ ਚਾਹੀਦਾ। ਦੂਜੀ ਗੱਲ ਇਹ ਹੈ ਭਰਾਵੋ, ਹੁਣ ਮਾਰਚ ਸ਼ੁਰੂ ਹੋ ਜਾਊਗਾ, ਜਦੋਂ ਤੱਕ ਮਾਰਚ ਸਮਾਪਤ ਨਹੀਂ ਹੁੰਦਾ, ਓਨਾ ਚਿਰ ਟਰੈਕਟਰ ਨਹੀਂ ਘਰੇ ਲੈ ਕੇ ਜਾਣਾ। ਕਈ ਵਾਰੀ ਇਹ ਹੁੰਦਾ ਹੈ ਵੀ ਇੱਥੋਂ ਚੱਲੇ, ਜਿਹੜੇ ਪਿੰਡ ਦੇ ਵਿੱਚ ਲੰਘੇ, ਉਸ ਪਿੰਡ ਦੇ ਟਰੈਕਟਰ ਉੱਥੇ ਹੀ ਖੜ੍ਹ ਜਾਂਦੇ ਆ। ਇਹ ਨਹੀਂ ਖੜਾਉਣੇ ਆਪਾਂ। ਮਾਰਚ ਸਾਰਾ ਦਿਨ ਕਰਨਾ ਹੈ, ਸ਼ਾਮ ਤੱਕ ਕਰਨਾ ਹੈ। ਕਾਫਲਾ ਬਣਾ ਕੇ ਬੜੀ ਸ਼ਾਂਤੀ ਦੇ ਨਾਲ, ਬੜੇ ਟਿਕਾਅ ਦੇ ਨਾਲ ਮਗਰ ਮਗਰ ਤੁਰੇ ਜਾਣਾ ਹੈ। ਗੱਡੀਆਂ ਹੈਗੀਆਂ, ਉਹ ਵੀ ਨਾਲ ਲਾਵਾਂਗੇ, ਅਨਾਉਂਸਮੈਂਟ ਕਰਨਗੀਆਂ, ਨਾਅਰੇ ਲਾਉਣਗੇ, ਨੌਜਵਾਨ ਆਏ ਹੋਏ ਆ ਸਾਰੇ, ਤੇ ਸਾਰਿਆਂ ਨੇ ਇਹ ਜਾਬਤੇ ਨੂੰ ਆਪਦਾ ਕੰਟਰੋਲ ਕਰਕੇ ਚੱਲਣਾ ਹੈ, ਸਿਆਣੇ ਬਣ ਕੇ ਬੜੇ ਤਰੀਕੇ ਦੇ ਨਾਲ, ਕੋਈ ਹੁੱਲੜਬਾਜ਼ੀ ਨਹੀਂ ਆਪਾਂ ਕਰਨੀ। ਸਿਆਣੇ ਨੌਜਵਾਨ ਹੈ ਸਾਡੇ ਨਾਲ ਜਿੰਨੇ ਟਰੈਕਟਰ ਵਾਲੇ ਹੋ ਸਾਰੇ ਤੁਸੀਂ, ਤੇ ਬੜੇ ਧਿਆਨ ਦੇ ਨਾਲ ਆਪਾਂ ਚੱਲਣਾ ਹੈ। ਮਾਰਚ ਆਪਾਂ ਫਰੀਦਕੋਟ ਸ਼ਹਿਰ ਦੇ ਵਿੱਚ ਦੀ ਵੀ ਕਰਨਾ ਹੈ, ਇਹ ਨਾ ਹੋਵੇ ਸ਼ਹਿਰ ਤੋਂ ਪਿੱਛੇ ਕਰ ਲਓ, ਸ਼ਹਿਰ ਦੇ ਵਿੱਚ ਦੀ ਵੀ ਕਰਾਂਗੇ। ਜਦੋਂ ਸ਼ਹਿਰ 'ਚ ਵੜ ਗਏ, ਸਾਰਿਆਂ ਨੇ ਬੜੀ ਸ਼ਾਂਤੀ ਬਣਾ ਕੇ ਮਗਰ ਇੱਕ ਦੂਜੇ ਦੇ ਮਗਰ ਚੱਲ ਕੇ, ਜਿਵੇਂ ਫੌਜੀ ਪਰੇਡ ਕਰਦੇ ਹੁੰਦੇ ਆ, ਗੱਡੀਆਂ ਚਲਾਉਂਦੇ ਹੁੰਦੇ ਆ, ਇਸ ਤਰ੍ਹਾਂ ਆਪਣੇ ਟਰੈਕਟਰ ਜਿਹੜੇ ਪਰੇਡ ਕਰਨਗੇ ਅੱਜ। ਸਾਰਿਆਂ ਨੇ ਧਿਆਨ ਦੇ ਵਿੱਚ ਰੱਖਣਾ ਹੈ। ਜਿਹੜਾ ਰੂਟ ਆ ਉਹ ਤੇਜਾ ਸਿੰਘ ਨੂੰ ਪਤਾ ਸਾਰਾ, ਬਸ ਆਹ ਟਰਾਲੀ ਰੂਟ ਹੈ ਜਿਹੜਾ ਪਿੰਡਾਂ ਵਿੱਚ ਜਾਣਾ ਹੈ। ਇਦੋਂ ਮੂਹਰੇ ਨਹੀਂ ਕੱਢਣਾ ਬਸ ਕਿਸੇ ਨੇ। ਜਿਹੜੇ ਜਿਹੜੇ ਪਿੰਡਾਂ ਜਾਣਾ ਹੈ, ਤੁਰੀ ਜਾਊਗੀ ਟਰਾਲੀ, ਇਹਦੇ ਮਗਰ ਮਗਰ ਤੁਰੇ ਆਉਣਾ ਤੁਸੀਂ। ਤੇ ਨਾਅਰੇ ਵਾਲਿਆਂ ਨੂੰ ਬੇਨਤੀ ਹੈ, ਸਾਡੇ ਪੰਜ ਚਾਰ ਨੌਜਵਾਨ ਭਿੰਡਰ ਵਰਗੇ ਜਾਂ ਹੋਰ, ਉਹ ਟਰਾਲੀ 'ਚ ਆ ਜਾਣ। ਨਾਅਰੇ ਆਪਾਂ ਟਰਾਲੀ 'ਚ ਲਾਉਣੇ ਆ ਇਸ 'ਚ ਖੜ੍ਹ ਕੇ। 5, 7, 10 ਕਿਸਾਨ ਇਹਦੇ ਵਿੱਚ ਚੜ੍ਹੋ, ਜਿਹੜੇ ਚੰਗੀ ਬੁਲੰਦ ਆਵਾਜ਼ ਵਾਲੇ ਆ, ਨਾਅਰੇ ਲਾਉਣੇ ਆ, ਇਸ ਟਰਾਲੀ 'ਚ ਚੜ੍ਹੋ, ਵਿੱਚ ਦੀ ਦਮ ਦਵਾ ਦਿਆਂਗੇ, ਪਾਰਟੀਆਂ ਬਦਲ ਦਿਆਂਗੇ ਆਪਾਂ। ਤੇ ਨਾਅਰੇ ਲਾਉਣੇ ਆ ਸਾਰਿਆਂ ਨੇ। ਤੇ ਹੁਣ ਸਾਰਿਆਂ ਨੇ, ਸਾਰੇ ਟਰੈਕਟਰ ਆ ਗਏ।
ਚਾਰ ਭਿੰਡਰ ਸਿੰਘ।
ਕਿਸੇ ਨੇ ਹਲੇ ਟਰੈਕਟਰ ਸਟਾਰਟ ਨਹੀਂ ਕਰਨਾ, ਪਹਿਲਾਂ ਟਰਾਲੀ ਵਾਲਾ ਟਰੈਕਟਰ ਮੋੜ ਕੇ ਮੂਹਰੇ ਲਾ ਲਈਏ। ਸਾਰਿਆਂ ਨੂੰ ਤਰੀਕੇ ਨਾਲ ਮਗਰ ਲਾ ਕੇ ਫੇਰ ਤੋਰਾਂਗੇ।